ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹ ਵਿਚਾਰ ਕਰਨੀ ਹੈ ਕਿ ਜੇ ਰੱਖੜੀ ਨਹੀਂ ਬੰਨ੍ਹਣੀ ਤਾਂ ਫਿਰ ਰੱਖੜ ਪੁੰਨਿਆ ਕਿਉਂ ਮਨਾਇਆ ਜਾਂਦਾ ਹੈ? ਕਿਉਂਕਿ ਹਰੇਕ ਹੀ ਕਥਾਵਾਚਕ, ਹਰੇਕ ਗੁਣੀ ਗਿਆਨੀ ਇਹਨਾਂ ਦਿਨਾਂ ਦੇ ਵਿੱਚ ਵਿਚਾਰ ਕਰਦੇ ਨੇ ਕਿ ਸਿੱਖ ਰੱਖੜੀ ਨਾ ਬੰਨੇ। ਸਿੱਖ ਦਾ ਇਹ ਤਿਉਹਾਰ ਨਹੀਂ ਹੈ, ਜਿਨ੍ਹਾਂ ਦਾ ਤਿਉਹਾਰ ਹੈ ਉਹਨਾਂ ਨੂੰ ਮੁਬਾਰਕ ਹੈ, ਜ਼ਰੂਰ ਮਨਾਉਣ। ਪਰ ਸਿੱਖਾਂ ਦੀ ਆਪਾਂ ਗੱਲ ਕਰ ਰਹੇ ਹਾਂ, ਸਿੱਖ ਧਰਮ ਦੇ ਵਿੱਚ ਰੱਖੜੀ ਵਾਲਾ ਤਿਉਹਾਰ ਕੋਈ ਨਹੀਂ ਹੈ। ਪਰ ਉਹਨਾਂ ਦਾ ਸਵਾਲ ਇਹ ਹੁੰਦਾ ਹੈ ਕਿ ਜੇ ਰੱਖੜੀ ਵਾਲਾ ਤਿਉਹਾਰ ਸਿੱਖਾਂ ਦਾ ਨਹੀਂ ਹੈ ਜਾਂ ਸਿੱਖਾਂ ਨੇ ਰੱਖੜੀ ਨਹੀਂ ਬੰਨ੍ਹਣੀ, ਫਿਰ ਬਾਬੇ ਬਕਾਲੇ ਸਾਹਿਬ ਰੱਖੜ ਪੁੰਨਿਆ ਕਿਉਂ ਮਨਾਇਆ ਜਾਂਦਾ ਹੈ? ਪਹਿਲੀ ਗੱਲ ਸੰਗਤ ਜੀ ਆਪਾਂ ਰੱਖੜੀ ਦੀ ਕਰਨੀ ਹੈ, ਫਿਰ ਆਪਾਂ ਬਾਬਾ ਬਕਾਲੇ ਸਾਹਿਬ ਬਾਰੇ ਗੱਲ ਕਰਾਂਗੇ ਕਿ ਰੱਖੜੀ ਵਾਲਾ ਜਿਹੜਾ ਤਿਉਹਾਰ ਹੈ ਸਿੱਖਾਂ ਦਾ ਨਹੀਂ ਹੈ। ਕਿਸੇ ਨੇ ਵੀ ਸਿੱਖ ਨੇ ਰੱਖੜੀ ਨਹੀਂ ਬੰਨ੍ਹਣੀ। ਹਾਂ, ਜੇ ਤੁਸੀਂ ਭੈਣ ਨੇ ਵੀਰ ਨੂੰ ਕੁਝ ਦੇਣਾ ਵੀ ਹੈ, ਸ਼ਸਤਰ ਦੇਵੇ, ਕੜਾ ਦੇਵੇ, ਪਰ ਧਾਗੇ ਬੰਨ੍ਹ ਕੇ ਭਰਾ ਉਸ ਦੀ ਰੱਖਿਆ ਨਹੀਂ ਕਰ ਸਕਦਾ। ਪਰ ਹੁਣ ਤਾਂ ਵੱਖਰਾ ਰਿਵਾਜ ਤੁਰ ਪਿਆ। ਬੀਬੀਆਂ ਜਦੋਂ ਗੁਰੂ ਘਰ ਜਾਂਦੀਆਂ, ਰੱਖੜੀ ਨਾਲ ਲੈ ਕੇ ਤੇ ਪੀੜਾ ਸਾਹਿਬ ਦੇ ਜਿੱਥੇ ਗੁਰੂ ਸਾਹਿਬ ਮਹਾਰਾਜ ਜੀ ਬਿਰਾਜਮਾਨ ਜਾਂ ਪ੍ਰਕਾਸ਼ਮਾਨ ਹੁੰਦੇ ਨੇ, ਉਸ ਪੀੜੇ ਦੇ ਨਾਲ ਹੀ ਰੱਖੜੀਆਂ ਬੰਨ੍ਹ ਦਿੰਦੇ ਨੇ। ਜਾਂ ਤੁਸੀਂ ਨਿਸ਼ਾਨ ਸਾਹਿਬ ਤੇ ਵੇਖੋਗੇ, ਉੱਥੇ ਰੱਖੜੀਆਂ ਬੰਨੀ ਜਾਣਗੀਆਂ। ਬਿਲਕੁਲ ਗਲਤ ਹੈ, ਮਰਿਆਦਾ ਤੋਂ ਉਲਟ ਕੰਮ ਹੋ ਰਿਹਾ ਇਸ ਤਰ੍ਹਾਂ। ਕਦੇ ਵੀ ਇਸ ਤਰ੍ਹਾਂ ਨਾ ਕਰੋ। ਤੁਸੀਂ ਜਾ ਕੇ ਪੀੜਾ ਸਾਹਿਬ ਦੇ ਪਾਵੇ ਦੇ ਨਾਲ ਜਾਂ ਨਿਸ਼ਾਨ ਸਾਹਿਬ ਦੇ ਜਾ ਕੇ ਤੁਸੀਂ ਰੱਖੜੀ ਬੰਨ੍ਹਦੇ ਹੋ, ਬਿਲਕੁਲ ਗਲਤ ਹੈ। ਜਿਨ੍ਹਾਂ ਦਾ ਰੱਖੜੀ ਦਾ ਤਿਉਹਾਰ ਹੈ, ਜੀ ਸਦਕੇ ਮਨਾਉਣ, ਸਾਨੂੰ ਕੋਈ ਮਨਾਹੀ ਨਹੀਂ ਹੈ। ਅਸੀਂ ਸਿੱਖਾਂ ਦੀ ਗੱਲ ਕਰ ਰਹੇ ਹਾਂ। ਜੇ ਸੰਗਤ ਜੀ ਧਾਗੇ ਦੇ ਨਾਲ ਰੱਖਿਆ ਹੁੰਦੀ ਹੁੰਦੀ ਫਿਰ ਸ਼ਸਤਰ ਫੜਨ ਦੀ ਕੋਈ ਲੋੜ ਨਹੀਂ ਹੈ। ਫਿਰ ਸ਼ਸਤਰ ਦੀ ਜ਼ਰੂਰਤ ਨਹੀਂ, ਫਿਰ ਧਾਗੇ ਦੇ ਨਾਲ ਰੱਖਿਆ ਹੋ ਜਾਵੇਗੀ। ਕਿ ਧਾਗਾ ਵੀ ਇਹੋ ਜਿਹਾ ਹੈ ਕਿ ਸਾਲ ਬਾਅਦ ਲੋੜ ਪੈ ਜਾਂਦੀ ਹੈ, ਕਿ ਇੱਕ ਸਾਲ ਬਾਅਦ ਉਸ ਧਾਗੇ ਨੂੰ ਦੁਬਾਰਾ ਬੰਨ੍ਹਣਾ ਪੈਂਦਾ ਹੈ। ਸੋ ਧਿਆਨ ਰੱਖਣਾ, ਜੇ ਰੱਖੜੀ ਨਹੀਂ ਮਨਾਉਣੀ ਫਿਰ ਰੱਖੜ ਪੁੰਨ ਪੁੰਨਿਆ ਕਿਉਂ? ਸੰਗਤ ਜੀ, ਰੱਖੜ ਪੁੰਨਿਆ, ਰੱਖੜ ਦਾ ਅਰਥ ਹੈ ਰੱਖਿਆ, ਰੱਖਿਆ ਕਰਨ ਵਾਲਾ। ਪੁੰਨਿਆ ਦਾ ਅਰਥ ਹੁੰਦਾ ਹੈ ਪ੍ਰਗਟ। ਰੱਖੜ ਦਾ ਅਰਥ ਹੈ ਰੱਖਿਆ ਕਰਨ ਵਾਲਾ, ਪੁੰਨਿਆ ਦਾ ਅਰਥ ਹੈ ਪ੍ਰਗਟ। ਜਦੋਂ ਭਾਈ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪ੍ਰਗਟ ਕੀਤਾ ਸੀ, ਇਹ ਤੁਸੀਂ ਸਾਰੀ ਕਹਾਣੀ ਜਿਹੜੀ ਕਥਾ ਹੈ ਸਾਖੀ ਤੁਸੀਂ ਸੁਣੀ ਹੋਵੇ ਕਈ ਵਾਰ ਕਿ ਜਦੋਂ ਉਹਨਾਂ ਦਾ ਜਹਾਜ਼ ਡੁੱਬਦਾ ਸੀ ਤੇ ਸਤਿਗੁਰੂ ਜੀ ਨੇ ਬੰਨੇ ਲਾਇਆ ਸੀ। ਤੇ ਜਦੋਂ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪ੍ਰਗਟ ਕੀਤਾ ਤੇ ਕੋਠੇ ਤੇ ਚੜ੍ਹ ਕੇ ਉੱਚੀ ਉੱਚੀ ਕਹਿਣ ਲੱਗ ਪਿਆ, ਗੁਰ ਲਾਧੋ ਰੇ, ਗੁਰ ਲਾਧੋ ਰੇ, ਕਿ ਰੱਖਿਆ ਕਰਨ ਵਾਲਾ ਗੁਰੂ ਪ੍ਰਗਟ ਹੋ ਗਿਆ ਹੈ। ਉਸ ਦਿਨ ਤੋਂ ਸੰਗਤ ਜੀ ਰੱਖੜ ਪੁੰਨਿਆ ਮਨਾਇਆ ਜਾਂਦਾ ਹੈ। ਰੱਖਿਆ ਕਰਨ ਵਾਲਾ ਗੁਰੂ, ਕਿ ਮੇਰੀ ਰੱਖਿਆ ਕੀਤੀ ਇਸ ਗੁਰੂ ਨੇ, ਪ੍ਰਗਟ ਹੋ ਗਿਆ, ਪ੍ਰਗਟ ਪੁੰਨਿਆ। ਰੱਖੜ ਰੱਖਿਆ ਕਰਨ ਵਾਲਾ, ਪੁੰਨਿਆ ਪ੍ਰਗਟ ਹੋ ਗਿਆ ਹੈ। ਉਸ ਦਿਨ ਤੋਂ ਰੱਖੜ ਪੁੰਨਿਆ ਬਾਬਾ ਬਕਾਲਾ ਸਾਹਿਬ ਮਨਾਇਆ ਜਾਂਦਾ ਹੈ। ਰੱਖੜੀ ਦਾ ਤਿਉਹਾਰ ਕੋਈ ਨਹੀਂ ਮਨਾਇਆ ਜਾਂਦਾ, ਕਿਸੇ ਗੁਰੂ ਘਰ ਨਹੀਂ ਮਨਾਇਆ ਜਾਂਦਾ, ਪਰ ਆਪਣੀਆਂ ਸੰਗਤਾਂ ਬੀਬੀਆਂ ਭੈਣਾਂ ਜਾ ਕੇ ਨਿਸ਼ਾਨ ਸਾਹਿਬ ਦੇ ਪੀੜ੍ਹੇ ਸਾਹਿਬ ਦੇ ਜਾ ਕੇ ਰੱਖੜੀਆਂ ਬੰਨ੍ਹ ਦਿੰਦੀਆਂ। ਬਿਲਕੁਲ ਗਲਤ ਹੈ ਸੰਗਤ ਜੀ, ਇਸ ਤਰ੍ਹਾਂ ਨਹੀਂ ਕਰਨਾ। ਸਿੱਖਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਜਿਨ੍ਹਾਂ ਦਾ ਤਿਉਹਾਰ ਹੈ ਜੀ ਸਦਕੇ ਮਨਾਉਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਿੱਖਾਂ ਦਾ ਤਿਉਹਾਰ ਨਹੀਂ ਹੈ। ਸੋ ਆਪ ਜੀ ਨੇ ਇਹ ਸਰਵਣ ਕਰ ਲਿਆ, ਜੇ ਰੱਖੜੀ ਨਹੀਂ ਬੰਨ੍ਹਣੀ ਤਾਂ ਰੱਖੜ ਪੁੰਨਿਆ ਕਿਉਂ ਮਨਾਇਆ ਜਾਂਦਾ ਹੈ, ਇਹ ਆਪ ਜੀ ਨੇ ਸਰਵਣ ਕਰ ਲਿਆ ਹੈ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਰੱਖੜੀ ਦਾ ਜਿਹੜਾ ਤਿਉਹਾਰ ਹੈ ਇਹ ਆ ਰਿਹਾ ਜਲਦੀ ਤੇ ਹਰੇਕ ਘਰ ਦੇ ਵਿੱਚ ਬੰਨੀ ਵੀ ਜਾਣੀ ਹੈ। ਇਸ ਕਰਕੇ ਅਸੀਂ ਵੀਡੀਓ ਬਣਾ ਕੇ ਪਾਉਣ ਲੱਗੇ ਹਾਂ ਕਿ ਸੰਗਤਾਂ ਦੇ ਤਾਈਂ ਇਹ ਵੀਡੀਓ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।